Punjab ਦੇ ਵਿੱਚ ਗੈਂਗਵਾਰ ਪਾਕਿਸਤਾਨ ਦੀ ਖੁਫੀਆ ਏਜੰਸੀ ISI ਕਰਵਾ ਰਹੀ ਹੈ। ਇਹ ਕਹਿਣਾ ਹੈ ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦਾ। ਮੁਕਤਸਰ ਦੇ ਵਿੱਚ ਸੰਗਤ ਦਰਸ਼ਨ ਕਰਨ ਪਹੁੰਚੇ ਸੁਖਬੀਰ ਬਾਦਲ ਨੂੰ ਜਦੋਂ ਤਰਨਤਾਰਨ ਦੇ ਵਿੱਚ ਹੋਈ ਗੈਂਗਵਾਰ ਦੇ ਬਾਰੇ ਸਵਾਲ ਕੀਤਾ ਗਿਆ ਤਾਂ ਉਪ ਮੁੱਖ ਮੰਤਰੀ ਨੇ ਸਾਰੀ ਜ਼ਿੰਮੇਵਾਰੀ ISI ਦੇ ਸਿਰ ਪਾ ਦਿੱਤੀ। ਤੁਸੀਂ ਵੀ ਸੁਣੋ ਕਿ ਗੈਂਗਵਾਰ ਦੇ ਸਵਾਲ ਤੇ ਸੁਖਬੀਰ ਬਾਦਲ ਕੀ ਜਵਾਬ ਦੇ ਰਹੇ ਨੇ।
किसको जिम्मेवार मान रहे हो पंजाब में जो माहौल खराब हो रहा है? आपने विदेशी ताकतों की बात की।
माहौल ये ISI का प्लान है कि इलेक्शन तक पंजाब को डिस्टर्ब करें। जैसे ISI ने जम्मू कश्मीर को डिस्टर्ब किया है, अब इनका प्लान है कि पंजाब जो बॉर्डर स्टेट है, और हमने होम मिनिस्ट्री को बता भी दिया है कि ये इनका ये प्लान है।
ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਪੰਜਾਬ ਸਰਕਾਰ ਨੇ ISI ਤੇ ਨਿਸ਼ਾਨੇ ਸਾਧੇ ਹੋਣ। ਕੁਝ ਦਿਨ ਪਹਿਲਾਂ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ RSS ਆਗੂ ਜਗਦੀਸ਼ ਗਗਨੇਜਾ ਦੇ ਉੱਤੇ ਹੋਏ ਹਮਲੇ ਦੇ ਪਿੱਛੇ ਗੁਆਂਢੀ ਮੁਲਕਾਂ ਦਾ ਹੱਥ ਹੋਣ ਦਾ ਜ਼ਿਕਰ ਕੀਤਾ ਸੀ।
ਜਿਹੜੀਆਂ ਸ਼ਕਤੀਆਂ ਪੰਜਾਬ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੀਆਂ ਔਰ ਉਹਨਾਂ ਦਾ ਇੱਕ ਨਿਸ਼ਾਨਾ ਹਮੇਸ਼ਾ ਰਿਹਾ ਕਿ ਕਿਸ ਤਰ੍ਹਾਂ ਸਾਡੇ ਗੁਆਂਢੀ ਮੁਲਕ ਵੀ ਹਨ, ਉੱਥੋਂ ਦੀਆਂ ਏਜੰਸੀਆਂ ਵੀ ਹਨ, ਉਹ ਇਹ ਚੀਜ਼ਾਂ ਸਾਰੀਆਂ।
ਸਵਾਲ ਇਹ ਹੈ ਕਿ ਕੀ ਪਾਕਿਸਤਾਨ ਦੀ ਸਭ ਤੋਂ ਵੱਡੀ ਖੁਫੀਆ ਏਜੰਸੀ ਇਸ ਪੱਧਰ ਦੇ ਉੱਤੇ ਆ ਗਈ ਹੈ ਕਿ ਪੰਜਾਬ ਦੇ ਵਿੱਚ ਗੈਂਗਵਾਰ ਕਰਵਾਉਣ ਲੱਗੀ ਹੈ, ਜਾਂ ਫਿਰ ਪੰਜਾਬ ਸਰਕਾਰ ਨੇ ਇਹ ਤੀਰ ਸੂਬੇ ਦੀ ਵਿਗੜਦੀ ਕਾਨੂੰਨ ਵਿਵਸਥਾ ਦੇ ਸਵਾਲ ਤੋਂ ਬਚਣ ਲਈ ਛੱਡਿਆ ਹੈ?